ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਇੱਕ ਮੇਰਾ ਸੱਜਣ ਭਰਾ ਕਹਿੰਦਾ ਵੀ ਤੂੰ ਸਾਰੀ ਇੰਡਸਟਰੀ ਨੂੰ ਮਾੜਾ ਬੋਲਦਾ ਹੈ ਤੇ ਤੂੰ ਇਕੱਲਾ ਹੀ ਚੰਗਾ ਆ। ਕਹਿੰਦਾ ਨਹੀਂ, ਸਾਰੀ ਇੰਡਸਟਰੀ ਚੰਗੀ ਆ, ਤੂੰ ਇਕੱਲਾ ਮਾੜਾ। ਉਹ ਮਾਮਾ, ਸੋਚ ਕੇ ਦੇਖ, ਮੈਂ ਇਕੱਲਾ ਬੋਲਣ ਲੱਗਿਆ, ਇੱਕ ਬੰਦਾ ਬੋਲਣ ਲੱਗਿਆ ਸਿਰਫ ਇਹਨਾਂ ਦੇ ਖਿਲਾਫ ਸਾਰਿਆਂ ਦੇ, ਤੇ ਇੱਕ ਬੰਦੇ ਨਾਲ ਕਿੰਨਿਆਂ ਨੇ ਧੋਖੇ ਇੰਡਸਟਰੀ ਨੇ ਕੀਤੇ ਹੋਏ ਆ ਕਿ ਜੇ ਬਾਕੀ ਲੋਕ ਦੱਸਣ ਲੱਗ ਪਏ ਤੇ ਸੋਚੋ ਇੰਡਸਟਰੀ ਕੀ ਦਿਖੂਗੀ ਤੁਹਾਨੂੰ। ਐਂਡ ਵਿੱਚ ਇੱਕ ਵੀਡੀਓ ਛੱਡ ਕੇ ਜਾਊਂਗਾ ਜਿਹਦੇ ਵਿੱਚ ਮਦਨ ਮੱਦੀ ਜਿਹੜਾ ਆ ਉਹ ਮਾੜਾ ਕਹਿ ਰਿਹਾ ਅਮਰਿੰਦਰ ਗਿੱਲ ਨੂੰ, ਤਾਂ ਮੈਂ ਅਮਰਿੰਦਰ ਗਿੱਲ ਨੂੰ ਚੰਗਾ ਕਿਹਾ ਸੀ ਕਿਉਂਕਿ ਮੈਂ ਇੱਕ ਪਲਾਂ ਲਈ ਮਿਲਿਆ ਸੀ। ਉਹ ਜ਼ਿਆਦਾ ਜ਼ਿਆਦਾ ਟਾਈਮ ਮਿਲੇ ਨੇ ਤਾਂ ਸੱਚ ਬੋਲ ਸਕਦੇ ਨੇ। ਮੈਨੂੰ ਦੇਖੋ ਦੇਖੀ ਲੋਕ ਬੋਲਣ ਲੱਗੇ ਨੇ ਤੇ ਇਹ ਬਾਬਾ ਸੱਚ ਸੁਣਿਆ ਕਰੋ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਹਰ ਕੋਈ ਇੱਥੇ ਰਾਮ ਨਹੀਂ ਸਭ ਲਈ ਤੇ ਇੱਕ ਰਾਵਣ ਸਭ ਲਈ ਰਾਵਣ ਨਹੀਂ ਹੈ। ਜਿਹੜਾ ਕਿਸੇ ਲਈ ਰਾਮ ਹੈ ਤਾਂ ਕਿਸੇ ਲਈ ਰਾਵਣ ਹੈ, ਜਿਹੜਾ ਕਿਸੇ ਲਈ ਰਾਵਣ ਹੈ ਤਾਂ ਕਿਸੇ ਲਈ ਰਾਮ ਹੈ। ਇਹ ਚੀਜ਼ ਸਮਝਣੀ ਪੈਣੀ ਹੈ। ਪਰ ਇੰਡਸਟਰੀ ਕੁੱਲ ਮਿਲਾ ਕੇ ਕੀ ਹੈ, ਸ਼ੁਰੂ ਅਸੀਂ ਕੀਤਾ ਹੈ ਤੇ ਇਹਨੂੰ ਰੱਬ ਬਹੁਤ ਅੱਗੇ ਲੈ ਕੇ ਜਾਵੇ ਨਾ, ਸਾਰਿਆਂ ਦੇ ਚੋਰੀਆਂ ਧੋਖੇ ਸਾਹਮਣੇ ਆਉਣ। ਮਿਹਰਬਾਨੀ, ਸ਼ੁਕਰੀਆ।
ਇਹਨੇ ਉਦਾਂ ਚਾਰ ਪੰਜ ਗੇੜੇ ਆਪਣੇ ਘਰੇ ਮਾਰੇ ਮਾਰੇ ਸੀ ਗਿੱਲ ਸਾਹਿਬ ਨੇ, ਤੇ ਪਰ ਸ਼ਿੰਦਾ ਜੀ ਨੇ ਸਾਫ਼ ਨਾ ਕਰ ਦਿੱਤੀ। ਉਹ ਕਹਿੰਦੇ ਵੀ ਨਹੀਂ ਯਾਰ, ਮੈਂ ਇਸ ਬੰਦੇ ਦੀ ਕੈਸਟ ਨਹੀਂ ਕਰਨੀ। ਵੀ ਇਹ ਪੰਜ ਸੱਤ ਜਣੇ ਆਉਂਦੇ ਹੁੰਦੇ ਸੀ, ਪੰਜ ਸੱਤ ਵਾਰੀ ਆਏ, ਪੱਚੀ ਤੀਹ ਕੱਪ ਚਾਹ ਦੇ ਨਾਲ ਪੀਤੇ। ਮੈਂ ਕਿਹਾ ਇੱਕ ਹੀ ਪਿਲਾ ਦੂੰ, ਪਰ ਮੈਂ ਵੈਨਕੂਵਰ ਗਿਆ, ਇਹ ਬੰਦੇ ਨੇ ਬੂਹਾ ਹੀ ਨਹੀਂ ਖੋਲਿਆ।
ਅਮਰਿੰਦਰ ਗਿੱਲ ਨੇ?
ਹਾਂਜੀ। ਇੱਕ ਵਾਰੀ ਹੈਲੋ ਕੀਤੀ ਇਹਨੇ ਭੁਲੇਖੇ ਨਾਲ, ਉਸ ਤੋਂ ਬਾਅਦ ਇਹਨੇ ਫੋਨ ਹੀ ਨਹੀਂ ਚੱਕਿਆ।